ਸ਼੍ਰੀ ਅਕਾਲ ਜੀ। ਸੋ ਆਹ ਵਾਲਾ ਡਿਜ਼ਾਈਨ ਜੀ ਰੈਡੀ ਕਰਵਾਇਆ ਸਪੈਸ਼ਲ ਤੁਹਾਡੇ ਲਈ ਆ। ਪਹਿਲਾਂ ਮੈਂ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀ ਇੱਕ ਡਿਜ਼ਾਈਨ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਅਗਰ ਤੁਸੀਂ ਵੀ ਇਹੋ ਜਿਹੇ ਪਾਰਟੀ ਵੇਅਰ designer suit ਲੈਣੇ ਆ ਨਾ, ਕਿ ਹਰ ਇੱਕ ਕੋਈ ਪੁੱਛੇ ਕਿੱਥੋਂ ਲਿਆ, ਸੋ ਆਹ ਆ ਰਿਹਾ ਜੀ ਅੱਜ ਦਾ ਡਿਜ਼ਾਈਨ ਸਪੈਸ਼ਲ ਤੁਹਾਡੇ ਲਈ, ਟੌਪ ਕਲਾਸ ਆਰਟੀਕਲ, ਸਭ ਤੋਂ ਸੋਹਣਾ ਇਸ ਸੀਜ਼ਨ ਦਾ ਆਰਟੀਕਲ, ਚੈੱਕ ਕਰ ਲਓ ਜੀ। ਸੋ ਆਹ ਡਿਜ਼ਾਈਨ ਇੰਨਾ ਕੁ ਵਾਇਰਲ ਹੋਇਆ ਜੀ, ਇੰਨਾ ਕੋਈ ਕਸਟਮਰ ਦੀ ਡਿਮਾਂਡ ਆਈ, ਉਹ ਇਹਦੇ ਵਿੱਚ ਹੁਣ ਵੋਲੀਅਮ ਟੂ ਲਿਆਂਦਾ ਜੀ ਆਪਾਂ। ਆਹ ਡਿਜ਼ਾਈਨ ਚੈੱਕ ਕਰ ਲਿਓ, ਸਪੈਸ਼ਲ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਆਰਟੀਕਲ ਹੈ ਜੀ। ਪੂਰਾ ਫਰੰਟ ਹੈਵੀ ਹੈ, ਸੇਮ ਕਲਰ, ਸੇਮ ਦੁਪੱਟਾ ਔਰ ਇਸ ਦਾ ਡਿਜ਼ਾਈਨ ਚੇਂਜ ਕਰਵਾਇਆ ਜੀ ਸਪੈਸ਼ਲ ਤੁਹਾਡੇ ਲਈ। ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਪੂਰਾ ਫਰੰਟ ਹੈਵੀ ਹੈ ਜੀ, ਬਾਜੂ ਤੇ ਫੁੱਲ ਹੈਵੀ ਕੰਮ ਹੈ ਪ੍ਰੋਪਰ, ਔਰ ਨਵਾਂ ਜਿਹਾ ਕਲਰ ਹੈ ਜੀ, ਇਹ ਬਲੂ ਗ੍ਰੇ ਜਿਹਾ ਕਲਰ ਹੈ। ਔਰ ਆ ਆ ਰਹੇ ਨੇ ਸਲਵਾਰ ਦੇ ਪਹੁੰ- ਪੌਂਚੇ, ਪਿਓਰ ਕਰੇਪ ਦੀ ਸਲਵਾਰ, ਸਪੈਸ਼ਲ ਆਰਟੀਕਲ। ਜੇ ਅਗਰ ਤੁਸੀਂ ਵੀ ਫੈਸ਼ਨੇਬਲ designer suit ਲੈਣੇ ਆ ਨਾ, ਤਾਂ ਸਾਡੇ ਪੇਜ ਨੂੰ ਫੋਲੋ ਕਰ ਲੈਣ, ਕਿਉਂਕਿ ਇਹੋ ਜਿਹੇ ਡਿਜ਼ਾਈਨ ਰੈਡੀ ਕਰਵਾ ਰਹੇ ਆ ਤੁਹਾਡੇ ਵਾਸਤੇ ਸਿੰਗਲ ਸਿੰਗਲ boutique ਮੇਡ, ਜਿਹੜੇ ਸ਼ਾਇਦ ਹੀ ਤੁਹਾਨੂੰ ਕਿਤੋਂ ਪਾਏ ਮਿਲਨੇ ਆ। ਆ ਚੈੱਕ ਕਰ ਲਓ ਜੀ, ਆਹ ਆ ਰਿਹਾ ਇਸ ਦਾ ਦੁਪੱਟਾ। ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਆ, ਸਾਰਾ ਪੈਚ ਵਰਕ ਦਾ ਕੰਮ ਹੈ। ਸੇਮ ਕਲਰ ਕੰਬੀਨੇਸ਼ਨ ਦੇ ਵਿੱਚ ਵੋਲੀਅਮ ਟੂ ਲਿਆਂਦਾ ਆਪਾਂ। ਸੋ ਬੜਾ ਪਿਆਰਾ ਆਰਟੀਕਲ ਹੈ, ਜਿਨ੍ਹਾਂ ਨੂੰ ਵੀ ਆਹ ਡਿਜ਼ਾਈਨ ਚਾਹੀਦਾ ਫਟਾਫਟ ਬੁਕਿੰਗ ਕਰਾ ਲੈਣ। Thank you so much.